ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੇ ਸੂਟ ਹੋਣਗੇ ਪ੍ਰਿੰਟਡ ਸੂਟ ਹੋਣਗੇ, all over boutique style suit ਜਿਹੜਾ ਡਿਜ਼ਾਈਨਰ ਤੁਹਾਨੂੰ ਮਿਲੇਗਾ, ਡਬਲ ਪੈਨਲਿੰਗ ਦੇ ਨਾਲ ਸੂਟ ਮਿਲੇਗਾ। ਸਭ ਤੋਂ ਪਹਿਲੇ ਤੁਸੀਂ ਲੈਸ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਕਰੀਮ ਕਲਰ ਦੀ ਲੈਸ ਮਿਲੇਗੀ, ਬਹੁਤ ਪਿਆਰੀ ਸਰਕਲ ਤੇ ਟ੍ਰਾਇੰਗਲ ਸ਼ੇਪ ਦੀ ਲੈਸ ਹੋਏਗੀ। ਡਬਲ ਪੈਨਲਿੰਗ ਜਿਹੜੀ ਆ ਤੁਹਾਨੂੰ ਲੈਂਥ ਵਾਈਜ਼ ਲੈਸ ਮਿਲੇਗੀ, ਪਲੱਸ ਇਸ ਦੇ ਵਿੱਚ ਤੁਹਾਨੂੰ ਬਾਰਡਰ ਤੇ ਵੀ ਤਿੰਨ ਸਟ੍ਰਿਪਸ ਮਿਲਣਗੀਆਂ ਲੈਸ ਦੀ ਫਿਨਿਸ਼ਿੰਗ ਦੀਆਂ, ਠੀਕ ਹੈ ਜੀ। ਲੈਂਥ ਵਾਈਜ਼ ਇਸ ਤੇ ਬਾਰਡਰ ਵਾਈਜ਼ ਕੋਈ ਵੀ ਪ੍ਰੋਬਲਮ ਨਹੀਂ ਆਏਗੀ, ਕਿਉਂਕਿ ਪੂਰੀ ਹੀ ਜਿਹੜਾ ਬਾਰੇ ਆ ਸਾਰੇ ਹੀ ਤੁਹਾਨੂੰ ਫਿਨਿਸ਼ਿੰਗ ਮਿਲੇਗੀ ਲੈਸਿਸ ਦੇ ਨਾਲ। ਕਲਰ ਬਹੁਤ ਸੋਹਣਾ ਆਏਗਾ। ਸਭ ਤੋਂ ਪਹਿਲੇ ਮਸਟਰਡ ਕਲਰ ਆ। ਇਸ ਕਲਰ ਦੇ ਵਿੱਚ, ਸੂਟ ਦੇ ਵਿੱਚ ਬਹੁਤ ਹੀ ਪਿਆਰੇ ਪਿਆਰੇ ਕਲਰ ਹੋਣਗੇ। ਸਭ ਤੋਂ ਪਹਿਲੇ ਆਏਗਾ ਔਰੇਂਜ ਮਸਟਰਡ ਜਿਹਾ ਕਲਰ ਆ, ਬਹੁਤ ਪਿਆਰਾ। ਨਾਲ ਤੁਹਾਨੂੰ ਮਿਲੇਗਾ ਪ੍ਰਿੰਟਡ ਦੁਪੱਟਾ, ਠੀਕ ਹੈ। ਦੁਪੱਟੇ ਨਾਲ ਵੀ ਤੁਹਾਨੂੰ ਜਿਹੜੀ ਉਹ ਲੈਸ ਦੀ ਫਿਨਿਸ਼ਿੰਗ ਮਿਲੇਗੀ, ਫੋਰ ਸਾਈਡਡ ਪੂਰੀ ਲੈਸ ਦੀ ਫਿਨਿਸ਼ਿੰਗ ਮਿਲੇਗੀ। ਦੁਪੱਟੇ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਆ। ਪਿਓਰ ਸ਼ਿਫੋਨ ਦਾ ਦੁਪੱਟਾ ਆਏਗਾ ਤੇ ਪਿਓਰ ਕਾਟਨ ਦਾ ਆਏਗਾ ਸਾਰਾ ਹੀ ਸੂਟ, ਠੀਕ ਹੈ ਜੀ। ਪ੍ਰਿੰਟਡ ਸੂਟ ਮਿਲੇਗਾ, ਫਰੰਟ ਲਾਈਨ ਆਏਗੀ ਤੁਹਾਨੂੰ ਇਸ ਤਰ੍ਹਾਂ ਪੈਨਲਿੰਗ ਵਾਲੀ। ਅਗਲਾ ਆਏਗਾ ਵਾਈਨ ਕਲਰ, ਠੀਕ ਹੈ ਜੀ। ਇਹ ਪਰਪਲ ਡਾਰਕ ਵਾਇਲਟ ਜੀ ਸ਼ੇਡ ਆ, ਵਾਈਨ ਜੀ ਸ਼ੇਡ ਆ, ਬਹੁਤ ਪਿਆਰਾ ਕਲਰ ਆਏਗਾ। ਸੇਮ ਹੀ ਪ੍ਰਿੰਟਿੰਗ ਆਏਗੀ, ਫਲਾਵਰਸ ਦੀ ਪ੍ਰਿੰਟਿੰਗ ਉੱਪਰ ਬਹੁਤ ਪਿਆਰੀ ਲੱਗਦੀ ਹੈ, ਛੋਟੇ ਛੋਟੇ ਫਲਾਵਰਸ ਦੀ ਪ੍ਰਿੰਟਿੰਗ ਆਏਗੀ। ਲੈਸ ਦੇ ਨਾਲ ਤੁਹਾਨੂੰ ਜਿਹੜੀ ਇਹ ਪੂਰੀ ਫਿਨਿਸ਼ਿੰਗ ਮਿਲੇਗੀ, ਤੁਹਾਨੂੰ ਐਕਸਟਰਾ ਤੋਂ ਕੋਈ ਵੀ ਵਰਕ ਕਰਨ ਦੀ ਇਸ ਦੇ ਉੱਪਰ ਲੋੜ ਨਹੀਂ ਆ। ਬਹੁਤ ਪਿਆਰਾ ਸੂਟ ਆ। ਪਲੱਸ ਇਸ ਦੇ ਵਿੱਚ ਜਿਹੜਾ ਵਾ ਸ਼ਿਫੋਨ ਦਾ ਦੁਪੱਟਾ ਆਏਗਾ ਪਿਓਰ ਦਾ ਤੇ ਫੋਰ ਸਾਈਡਰ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਮਿਲੇਗੀ। ਪ੍ਰਿੰਟਡ ਦੁਪੱਟਾ ਆਏਗਾ, ਪ੍ਰਿੰਟਡ ਹੀ ਸਾਰਾ ਸੂਟ ਆਏਗਾ, ਡਿਜ਼ਾਈਨਰ ਸੂਟ ਆਏਗਾ, ਇੱਕਦਮ boutiqe style ਜਿਹੜੇ ਉਹ ਸੂਟ ਬਣੇ ਹੋਏ ਆ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਆ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੋਏਗਾ। ਅਗਲਾ ਆਏਗਾ ਸੀ ਗ੍ਰੀਨ ਡਾਰਕ, ਠੀਕ ਹੈ ਜੀ। ਸੀ ਗ੍ਰੀਨ ਡਾਰਕ ਸ਼ੇਡ ਆਏਗੀ, ਬਹੁਤ ਪਿਆਰਾ ਕਲਰ। ਕਲਰ ਤੁਸੀਂ ਦੇਖੋ, ਪ੍ਰਿੰਟ ਦੇਖੋ ਤੇ ਲਾਜਵਾਬ ਪ੍ਰਿੰਟਿੰਗ ਆਏਗੀ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਕੰਮ ਹੋਇਆ ਇਹਦੇ ਉੱਪਰ, ਸਾਰੀ ਹੀ ਲੈਸਿਸ ਦੇ ਨਾਲ ਤੁਹਾਨੂੰ ਪੂਰੀ ਫਿਨਿਸ਼ਿੰਗ ਮਿਲੇਗੀ। ਨਾਲ ਆਏਗਾ ਪਿਓਰ ਦਾ ਦੁਪੱਟਾ, ਠੀਕ ਹੈ। ਦੁਪੱਟੇ ਤੇ ਵੀ ਤੁਹਾਨੂੰ ਜਿਹੜੀ ਹੈ ਉਹ ਸੈਪਰੇਟ ਤੋਂ ਪੂਰੀ ਲੈਸ ਦੇ ਨਾਲ, ਫੋਰ ਸਾਈਡਡ ਲੈਸ ਦੇ ਨਾਲ ਫਿਨਿਸ਼ਿੰਗ ਮਿਲਦੀ ਪਈ ਹੈ। ਪ੍ਰਿੰਟਡ ਦੁਪੱਟਾ ਹੋਏਗਾ, ਪਿਓਰ ਦਾ ਹੀ ਸਟੱਫ ਹੋਏਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ ਤੇ ਇੱਕਦਮ ਸੌਫਟ ਤੇ ਪਿਓਰ ਦੇ ਹੋਣਗੇ ਕਾਟਨ ਦੇ ਸੂਟ, ਠੀਕ ਹੈ ਜੀ। ਅਗਲਾ ਕਲਰ ਆ ਗਿਆ ਬਹੁਤ ਪਿਆਰਾ, ਇਹ ਮੂੰਗੀਆ ਸ਼ੇਡ ਇਸ ਦਾ ਹੋਏਗਾ ਬੇਸ। ਪ੍ਰਿੰਟਿੰਗ ਸਾਰਿਆਂ ਦੀ ਸੇਮ ਆਏਗੀ, ਪੈਟਰਨ ਸਾਰਿਆਂ ਦਾ ਹੀ ਸੇਮ ਆਏਗਾ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਆ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੋਏਗਾ, ਨਾਲ ਆਏਗਾ ਪ੍ਰਿੰਟਡ ਦੁਪੱਟਾ, ਠੀਕ ਹੈ ਜੀ। ਅੱਜ ਦੇ ਜਿੰਨੇ ਵੀ ਸੂਟਸ ਨੇ ਸਾਰਿਆਂ ਦਾ ਰੇਟ ਹੋਏਗਾ ਬਾਰਾਂ ਸੌ ਨੜਿੰਨਵੇਂ, ਬਾਰਾਂ ਸੌ ਪਚਾਨਵੇਂ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਸੂਟ ਮਿਲੇਗਾ ਤੇ ਪਿਓਰ ਕਾਟਨ ਦਾ ਸੂਟ ਹੋਏਗਾ, ਹੈਂਡੇਬਲ ਸੂਟ ਹੋਣਗੇ, ਸਮਰ ਸਪੈਸ਼ਲ ਸੂਟ ਹੋਣਗੇ, boutiqe style ਖੁਦ ਰੈਡੀ ਹੋਏਗਾ ਸਾਰਾ ਹੀ ਸੂਟ, ਸਿਰਫ ਤੁਸੀਂ ਸਟਿਚ ਕਰਨਾ ਹੈ।
ਚੈੱਕ ਕਰਦੇ ਜਾਓ, ਕਲਰ ਦੇਖੋ ਬਹੁਤ ਹੀ ਪਿਆਰੇ ਆਉਣਗੇ। ਪੂਰਾ ਤੁਹਾਨੂੰ ਰੈਡੀ ਟੂ ਵੀਅਰ, ਠੀਕ ਹੈ, ਰੈਡੀ ਹੈ ਸਾਰਾ ਹੀ ਸੂਟ, ਸਾਰੀ ਹੀ ਡਿਜ਼ਾਈਨਿੰਗ ਹੋਈ ਆ। ਸਿਰਫ ਇਸ ਦੇ ਵਿੱਚ ਤੁਹਾਨੂੰ ਸਟਿਚਿੰਗ ਦੀ ਹੀ ਐਕਸਟਰਾ ਤੋਂ ਨੀਡ ਹੋਏਗੀ, ਕੋਈ ਲੈਸਿਸ ਦਾ ਖਰਚਾ ਨਹੀਂ ਹੋਏਗਾ। ਤੁਹਾਨੂੰ ਦੁਪੱਟੇ ਤੇ ਵੀ ਲੈਸ ਦੀ ਪੂਰੀ ਫਿਨਿਸ਼ਿੰਗ ਮਿਲੇਗੀ, ਠੀਕ ਹੈ ਜੀ। ਦੁਪੱਟੇ ਤੇ ਵੀ ਲੈਸ ਦੀ ਪੂਰੀ ਫਿਨਿਸ਼ਿੰਗ ਮਿਲੇਗੀ। ਪਿਓਰ ਦਾ ਦੁਪੱਟਾ ਆਏਗਾ ਤੇ ਇਸ ਤਰ੍ਹਾਂ ਫੋਰ ਸਾਈਡਡ ਜਿਹੜੀ ਕਰੋਸ਼ੀਏ ਵਾਲੀ ਲੈਸ ਮਿਲੇਗੀ, ਠੀਕ ਹੈ ਜੀ। ਅੱਜ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਮਈ ਦੇ ਲਾਸਟ ਵਿੱਚ ਅਸੀਂ ਕੱਢਾਂਗੇ ਤਿੰਨ ਸੂਟਸ ਦਾ ਗਿਫਟ। ਤੁਸੀਂ ਕੀ ਕਰਨਾ ਹੈ? ਸਾਡੀ ਲੌਂਗ ਵੀਡੀਓ ਤੇ ਕਮੈਂਟ ਕਰਨੇ ਆ, ਲੌਂਗ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਮਾਰਨਿੰਗ ਸਾਢੇ ਗਿਆਰਾਂ ਸਾਡੀ ਲਾਈਵ ਤੇ ਆਇਆ ਕਰਨਾ ਹੈ, ਠੀਕ ਹੈ ਜੀ। ਅਗਲੇ ਸੂਟ ਜਿਹੜੇ ਦਿਖਾਵਾਂਗੇ, ਉਹ ਵਾਲੇ ਸੂਟ, ਉਹਨਾਂ ਦਾ ਰੇਟ ਹੋਏਗਾ ਅਠਾਰਾਂ ਸੌ ਨੜਿੰਨਵੇਂ, ਠੀਕ ਹੈ। ਇਹ ਸਾਡੇ ਲਾਈਵ ਦੇ ਵਿੱਚ ਆਏ ਨੇ, ਠੀਕ ਹੈ, ਇਹ ਲਾਈਵ 'ਚ ਆਏ ਨੇ। ਤੁਸੀਂ ਇਹਨੂੰ ਲਾਈਵ ਦੇ ਵਿੱਚ ਇਹਨਾਂ ਦੀ ਪੂਰੀ ਡਿਟੇਲ ਦੇਖ ਸਕਦੇ ਆ। ਪਰਪਲ ਕਲਰ ਹੋ ਗਿਆ, ਲਾਈਟ ਪੀਚ ਸ਼ੇਡ ਹੋ ਗਿਆ, ਲਾਈਟ ਗ੍ਰੀਨ ਸ਼ੇਡ ਹੋ ਗਿਆ। ਬਹੁਤ ਹੀ ਪਿਆਰੇ ਪਿਆਰੇ ਕਲਰ ਹੈ ਤੇ ਬਹੁਤ ਪਿਆਰੀ ਜੀ ਕਲੈਕਸ਼ਨ ਹੋਏਗੀ। ਨੈਕਸਟ ਆਏਗਾ ਇਸ ਦੇ ਵਿੱਚ ਸਕਾਈ ਸ਼ੇਡ, ਠੀਕ ਹੈ ਜੀ। ਇਸ ਤਰ੍ਹਾਂ ਤੁਹਾਨੂੰ ਬਹੁਤ ਪਿਆਰੀ ਰੂਬੀ ਕਾਟਨ ਸਟੱਫ ਹੋਏਗਾ ਪਿਓਰ ਕਾਟਨ ਦਾ ਤੇ ਇਹ ਸਾਰਾ ਹੀ ਤੁਹਾਨੂੰ ਜਿਹੜਾ ਹੈ ਐਮਬ੍ਰੋਇਡਰੀ ਦਾ ਵਰਕ ਮਿਲੇਗਾ, ਠੀਕ ਹੈ ਜੀ। ਇਹ ਸਾਰਾ ਹੀ ਐਮਬ੍ਰੋਇਡਰੀ ਦਾ ਵਰਕ ਫਰੰਟ ਲਾਈਨ ਤੇ ਮਿਲੇਗਾ। ਇਹ ਬਾਰਡਰ ਆਏਗਾ ਤੇ ਛੋਟੀ ਛੋਟੀ ਬੂਟੀ ਆਏਗੀ ਸਾਰੇ ਹੀ ਤੇ ਨਾਲ ਆਏਗਾ ਟੈਬੀ ਲਾਈਨਿੰਗ ਦਾ ਦੁਪੱਟਾ। ਬਹੁਤ ਪਿਆਰੀ ਜਿਹੜੀ ਉਹ ਫਿਨਿਸ਼ਿੰਗ ਮਿਲੇਗੀ ਲੈਸ ਦੇ ਨਾਲ, ਪਲੱਸ ਇਸ ਦਾ ਜਿਹੜਾ ਹੈ ਤੁਹਾਨੂੰ ਬਾਜੂ ਦੀ ਐਮਬ੍ਰੋਇਡਰੀ ਮਿਲੇਗੀ, ਠੀਕ ਹੈ ਜੀ। ਬਾਜੂ ਦੀ ਐਮਬ੍ਰੋਇਡਰੀ ਮਿਲੇਗੀ। ਆਲ ਓਵਰ ਸੇਮ ਕਲਰ ਦਾ ਸੂਟ ਹੋਏਗਾ। ਕਲਰ ਬਹੁਤ ਸੋਹਣੇ ਹੈ ਇਸ ਦੇ ਵਿੱਚ। ਪਰਪਲ ਕਲਰ ਆਏਗਾ, ਪੀਚ ਕਲਰ ਆਏਗਾ ਤੇ ਇਸ ਦਾ ਨਾਲ ਲਾਈਟ ਗ੍ਰੀਨ ਤੇ ਨਾਲ ਬਹੁਤ ਪਿਆਰੀ ਸਕਾਈ ਸ਼ੇਡ ਆਏਗੀ, ਠੀਕ ਹੈ। ਅਗਲੇ ਕਲਰ ਜਿਹੜੇ, ਅਗਲੇ ਸੂਟ ਦੇਖ ਲਓ। ਇਹ ਲਾਈਨਿੰਗ ਵਾਲੀ ਸ਼ਰਟ ਹੋਏਗੀ ਤੇ ਬਾਟਮ ਇਸ ਦਾ ਹੋਏਗਾ ਮਸਲੀਨ ਦਾ, ਦੁਪੱਟਾ ਹੋਏਗਾ ਕੋਟਾ ਦਾ, ਠੀਕ ਹੈ। ਲਾਈਨਿੰਗ ਵਾਲੀ ਸ਼ਰਟ ਦੇ ਨਾਲ ਯੂ ਸ਼ੇਪ ਤੁਹਾਨੂੰ ਜਿਹੜੀ ਆ ਉਹ ਐਮਬ੍ਰੋਇਡਰੀ ਮਿਲੇਗੀ ਬਾਰਡਰ ਦੀ, ਬਹੁਤ ਪਿਆਰੀ ਪਰਪਲ ਤੇ ਕਰੀਮ ਕਲਰ ਦੀ ਹੀ ਐਮਬ੍ਰੋਇਡਰੀ ਦਾ ਥ੍ਰੈਡ ਆਏਗਾ। ਐਸਕੇ ਬ੍ਰਾਂਡ ਦੇ ਸੂਟ ਆਉਣਗੇ, ਬਹੁਤ ਪਿਆਰੀ ਕਲੈਕਸ਼ਨ ਹੋਏਗੀ। ਕੋਟੇ ਦੇ ਦੁਪੱਟੇ ਆਉਣਗੇ ਸਾਰੇ ਹੀ ਐਮਬ੍ਰੋਇਡਰੀ ਵਾਲੇ। ਇਸ ਤਰ੍ਹਾਂ ਜਿਹੜੀ ਬਾਰਡਰ ਲਾਈਨ ਮਿਲੇਗੀ ਤੁਹਾਨੂੰ length wise, long length wise. Pure muslin ਦਾ ਪੌਂਚੇ ਵਰਕ ਵਾਲਾ ਸੂਟ ਹੋਏਗਾ, ਠੀਕ ਹੈ ਜੀ। ਇਸ ਦੇ ਵਿੱਚ ਕਲਰ ਤੁਸੀਂ ਚੈੱਕ ਕਰ ਸਕਦੇ ਆ। ਪਰਪਲ ਕਲਰ ਹੋਏਗਾ, ਨਾਲ ਇੱਕ ਸਕਾਈ ਟਾਈਪ ਸ਼ੇਡ ਹੋਏਗੀ। ਇਹ ਵਾਲੀ ਕਲਰ ਐਕਵਾ ਬਲੂ ਜਿਹਾ ਕਲਰ ਆ, ਬਹੁਤ ਸੋਹਣਾ ਪੀਚ ਕਲਰ ਹੋਏਗਾ, ਠੀਕ ਹੈ। ਬਹੁਤ ਪਿਆਰੀ ਜੀ ਡਿਜ਼ਾਈਨਿੰਗ ਆ। ਐਸਕੇ ਬ੍ਰਾਂਡ ਦੇ ਵਾਲੇ ਸੂਟ ਹੋਣਗੇ। ਤੁਸੀਂ ਕੋਈ ਵੀ ਇਹਨਾਂ ਚੋਂ ਵੀ ਸੂਟ ਕਲਰ ਮੰਗਵਾ ਸਕਦੇ ਆ ਜਾਂ ਸਾਡੀ ਲਾਈਵ ਦੇ ਵਿੱਚ ਜਾ ਕੇ ਦੇਖ ਸਕਦੇ ਆ, ਠੀਕ ਹੈ ਜੀ। ਲਾਈਵ ਦੇ ਵਿੱਚ ਇਸ ਦਾ ਥੰਬਨੇਲ ਲੱਗਿਆ ਹੋਇਆ ਇਹ ਵਾਲੇ ਸੂਟਸ ਦਾ ਤੇ ਉਹਦੇ ਚੋਂ ਵੀ ਤੁਸੀਂ ਦੇਖ ਸਕਦੇ ਆ, ਠੀਕ ਹੈ ਜੀ। ਛੇ ਮਈ ਦੀ ਲਾਈਵ 'ਚ ਜਿਹੜੇ ਇਹ ਵਾਲੇ ਸਾਰੇ ਸੂਟਸ ਦੀ ਤੁਸੀਂ ਡਿਟੇਲ ਦੇਖ ਸਕਦੇ ਆ। ਲਾਈਵ ਦੇ ਵਿੱਚ ਆਉਣਾ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਹੈ ਤਾਂ ਜੋ ਤੁਹਾਨੂੰ ਸਾਰੀ ਹੀ ਨੋਟੀਫਿਕੇਸ਼ਨ ਮਿਲ ਸਕੇ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।